ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਸਵਾਗਤ ਤੁਹਾਡਾ ਮੇਰੇ YouTube channel Guru Kirpa boutique and vlogs ਵਿੱਚ। ਅੱਜ ਦੀ ਵੀਡੀਓ ਵਿੱਚ ਕਾਟਨ ਦੇ ਸੂਟ ਲੈ ਕੇ ਆਏ ਹਾਂ ਜੀ। ਕਾਟਨ ਦੁਪੱਟੇ ਵਾਲੇ ਸੂਟ ਹੈ ਜੀ, ਵਰਕ ਵੀ ਕੀਤਾ ਹੋਇਆ, ਠੀਕ ਹੈ ਜੀ। ਤੇ ਕੈਮਰਿਕ ਕਾਟਨ ਦੇ ਵਿੱਚ ਸੂਟ ਹੈ, ਬਹੁਤ ਸੋਹਣਾ ਸਟੱਫ ਹੈ, ਕਲਰ ਕੰਬੀਨੇਸ਼ਨ ਵੀ ਬਹੁਤ ਵਧੀਆ ਹੈ ਜੀ। ਜਿਵੇਂ ਗਰਮੀਆਂ ਲਈ ਹੁਣ ਸਪੈਸ਼ਲ ਇਹ ਸੂਟ ਹੈ ਜੀ, ਡੇਲੀ ਵੇਅਰ ਵਾਸਤੇ। ਗਿਆਰਾਂ ਸੌ ਪ੍ਰਾਈਸ ਹੈ ਜੀ ਹਰੇਕ ਸੂਟ ਦਾ। ਕੋਈ ਵੀ ਤੁਸੀਂ ਲੈ ਸਕਦੇ ਹੋ ਆਪਣੀ ਚੁਆਇਸ ਦਾ ਕਲਰ, ਠੀਕ ਹੈ ਜੀ। ਦਿਖਾਉਂਦੇ ਆ ਤੁਹਾਨੂੰ ਪਿੰਕ ਕਲਰ ਜੀ, ਵਾਈਟ ਦਾ ਇਹਦੇ ਨਾਲ ਕੰਬੀਨੇਸ਼ਨ ਹੈ, ਪ੍ਰਿੰਟ ਵਾਈਟ ਦਾ ਕੀਤਾ ਹੋਇਆ, ਨੈਕ ਤੇ ਵਰਕ ਕੀਤਾ ਹੋਇਆ, ਪੱਟੀ। ਸਟੱਫ ਬਹੁਤ ਸੋਹਣਾ ਹੈ ਜੀ ਇਹ, ਏਕੇ ਟੈਕਸ ਦਾ ਸਟੱਫ ਹੈ ਜੀ ਇਹ। ਤੇ ਨੀਚੇ ਘੇਰੇ ਤੇ ਵੀ ਪੱਟੀ ਲੱਗੀ ਹੋਈ ਹੈ ਜੀ, ਠੀਕ ਹੈ ਜੀ। ਤੇ ਇਹਦੇ ਨਾਲ ਬਾਟਮ ਹੈ ਜੀ ਪ੍ਰਿੰਟਡ, ਇਹ ਬਾਟਮ ਰਹੇਗੀ ਜੀ ਇਹਦੇ ਨਾਲ, ਲਾਈਨਿੰਗ ਦੇ ਵਿੱਚ ਬਾਟਮ ਹੈ ਜੀ। ਤੇ ਇਹਦੇ ਨਾਲ ਕਾਟਨ ਦਾ ਦੁਪੱਟਾ ਹੈ ਜੀ। ਦੁਪੱਟਾ ਬਹੁਤ ਸੋਹਣਾ ਹੈ ਜੀ ਕਾਟਨ ਦਾ, ਬਿਲਕੁਲ ਸੌਫਟ ਦੁਪੱਟਾ। ਜਿਵੇਂ ਗਰਮੀਆਂ ਦੇ ਹੁਣ ਡੇਲੀ ਵੇਅਰ ਵਾਸਤੇ ਜਿਹੜੇ ਸੌਫਟ ਹੁੰਦੇ ਆ, ਜਿਹੜੇ ਚੱਲਦੇ ਆ ਸੂਟ, ਦੇਖੋ ਬਹੁਤ ਸੋਹਣਾ ਗ੍ਰੇਸਫੁਲ ਦੁਪੱਟਾ ਹੈ ਜੀ ਕਾਟਨ ਦਾ। ਕਲਰ ਵੀ ਬਹੁਤ ਪਿਆਰਾ ਹੈ ਜੀ। ਗਿਆਰਾਂ ਸੌ ਪ੍ਰਾਈਸ ਹੈ ਜੀ। ਜਿਹੜੇ ਅੱਜ ਦੇ ਸੂਟ ਹੈ ਜੀ ਵੀਡੀਓ ਵਿੱਚ, ਉਹਨਾਂ ਦਾ ਪ੍ਰਾਈਸ ਗਿਆਰਾਂ ਸੌ ਹੈ ਜੀ, ਇਹਦੇ ਦੁਪੱਟੇ ਨਾਲ ਹੈ ਜੀ। ਹਾਂਜੀ, ਯੈਲੋ ਮਸਟਰਡ ਕਲਰ, ਨੈਕ ਤੇ ਪੋਟਲੀ ਬਟਨ ਲੱਗੇ ਹੋਏ ਆ, ਮਿਰਰ ਵਰਕ ਕੀਤਾ ਹੋਇਆ ਜੀ। ਇਹ ਵੀ ਕਲਰ ਬਹੁਤ ਸੋਹਣਾ, ਠੰਡਾ ਮਿੱਠਾ ਜਿਹਾ ਕਲਰ ਹੈ ਜੀ, ਬਹੁਤ ਵਧੀਆ। ਤੇ ਵਾਈਟ ਬੇਸ ਹੈ ਜੀ, ਤੇ ਨੀਚੇ ਘੇਰੇ ਤੇ ਇਦਾਂ ਕਾਟਨ ਦੀ ਲੈਸ਼ ਲੱਗੀ ਹੋਈ ਹੈ। ਤੇ ਇਹਦੇ ਨਾਲ ਵੀ ਲਾਈਨਿੰਗ ਦੇ ਵਿੱਚ ਬਾਟਮ ਹੈ ਜੀ, ਇਹ ਬਾਟਮ ਰਹੇਗੀ ਜੀ ਲਾਈਨਿੰਗ ਦੇ ਵਿੱਚ। ਕਾਟਨ ਦਾ ਦੁਪੱਟਾ, ਬਹੁਤ ਸੋਹਣਾ ਡਿਜ਼ਾਈਨ ਹੈ ਜੀ ਦੁਪੱਟੇ ਦਾ, ਪ੍ਰਿੰਟ ਬਹੁਤ ਹੀ ਵਧੀਆ, ਖੁੱਲੇ ਡੁੱਲੇ ਦੁਪੱਟੇ ਹੈ ਜੀ ਢਾਈ ਮੀਟਰ ਦੇ, ਬਿਲਕੁਲ ਲਾਈਟ ਵੇਟ ਹੈ ਜੀ ਦੁਪੱਟਾ। ਬਾਰਡਰ ਬਣਿਆ ਹੋਇਆ ਜੀ ਪ੍ਰਿੰਟ ਦਾ ਤੇ ਸੈਂਟਰ ਦੇ ਵਿੱਚ ਡਾਟਸ, ਡਿਜੀਟਲ ਪ੍ਰਿੰਟ ਹੈ ਜੀ। ਕਲਰ ਵੀ ਬਹੁਤ ਵਧੀਆ ਜੀ। ਇਹਦੇ ਵਿੱਚ ਤਿੰਨ ਕਲਰ ਹੈ ਜੀ। ਹਾਂਜੀ, ਇੱਕ ਸੀ ਗ੍ਰੀਨ ਕਲਰ, ਡਿਜ਼ਾਈਨਿੰਗ ਸੇਮ ਰਹੇਗੀ ਜੀ, ਸਿਰਫ ਕਲਰ ਚੇਂਜ ਹੋਏਗਾ। ਤੇ ਦੁਪੱਟਾ ਜਿਵੇਂ ਤੁਹਾਨੂੰ ਖੋਲ ਕੇ ਦਿਖਾਇਆ ਪਹਿਲਾਂ ਜੀ, ਉਵੇਂ ਦਾ ਦੁਪੱਟਾ ਹੈ ਜੀ ਇਹਦੇ ਨਾਲ। ਇਹ ਵੀ ਕਲਰ ਬਹੁਤ ਪਿਆਰਾ ਹੈ ਜੀ। ਹਾਂਜੀ, green colour, parrot green colour, ਇਹ ਵੀ ਕਲਰ ਬਹੁਤ ਵਧੀਆ ਹੈ ਜੀ, ਨਾ ਹੀ ਜ਼ਿਆਦਾ ਡਾਰਕ ਹੈ ਤੇ ਨਾ ਹੀ ਲਾਈਟ ਹੈ ਜੀ, ਬਹੁਤ ਸੋਹਣਾ ਕਲਰ ਹੈ ਜੀ। ਕਾਟਨ ਦਾ ਦੁਪੱਟਾ ਹੈ ਜੀ।
ਹਾਂਜੀ, ਇੱਕ ਇਹ ਪ੍ਰਿੰਟ ਹੈ ਜੀ, ਨੈਕ ਤੇ ਪੱਟੀ ਬਣੀ ਹੋਈ ਹੈ ਜੀ। ਕਲਰ ਬਹੁਤ ਸੋਹਣਾ ਜੀ ਇਹ ਵੀ, ਗ੍ਰੇ ਦੇ ਨਾਲ ਵਾਈਟ ਦਾ, ਆਫ ਵਾਈਟ the combination ਹੈ ਜੀ। ਠੀਕ ਹੈ ਜੀ। ਤੇ ਇਹਦੇ ਨਾਲ ਵੀ ਲਾਈਨਿੰਗ ਦੇ ਵਿੱਚ ਬਾਟਮ ਹੈ ਜੀ, ਇਹ ਬਾਟਮ ਰਹੇਗੀ ਜੀ। ਤੇ ਕਾਟਨ ਦਾ ਦੁਪੱਟਾ ਹੈ ਜੀ, ਬਿਲਕੁਲ ਸੌਫਟ ਕਾਟਨ ਦਾ ਦੁਪੱਟਾ। ਦੋ ਕਲਰ ਹੈ ਜੀ ਇਸ ਡਿਜ਼ਾਈਨ ਦੇ ਵਿੱਚ ਵੀ। ਇਹ ਵੀ ਕਲਰ ਬਹੁਤ ਸੋਹਣਾ ਹੈ ਜੀ, ਪੈਰਟ ਗ੍ਰੀਨ ਕਲਰ ਤੇ ਕਾਟਨ ਦਾ ਦੁਪੱਟਾ। ਜਿਵੇਂ ਦੀ ਗ੍ਰੇ ਕਲਰ ਦੀ ਡਿਜ਼ਾਈਨਿੰਗ ਹੈ ਦੁਪੱਟੇ ਦੀ, ਉਵੇਂ ਇਸ ਡਿਜ਼ਾਈਨਿੰਗ ਹੈ ਜੀ, ਸੇਮ ਡਿਜ਼ਾਈਨਿੰਗ ਹੈ। ਪ੍ਰਾਈਸ ਵੀ ਸੇਮ ਰਹੇਗਾ ਜੀ ਸਾਰੇ ਸੂਟਾਂ ਦਾ ਗਿਆਰਾਂ ਸੌ। ਤੇ ਕਲਰ ਕੰਬੀਨੇਸ਼ਨ ਅਲੱਗ ਹੈ, ਡਿਜ਼ਾਈਨਿੰਗ ਅਲੱਗ ਹੈ ਜੀ। ਹਾਂਜੀ, ਇੱਕ ਇਹ ਡਿਜ਼ਾਈਨਿੰਗ ਹੈ ਜੀ, ਵਰਕ ਕੀਤਾ ਹੋਇਆ, ਨੈਕ ਦੇ ਕੋਲ ਆਏਗਾ ਜੀ ਵਰਕ। ਠੀਕ ਹੈ ਜੀ, ਸਾਈਡ ਦੇ ਵਿੱਚ ਆਏਗਾ। ਪ੍ਰਿੰਟ ਬਹੁਤ ਸੋਹਣਾ ਹੈ ਜੀ ਇਹਦਾ ਤੇ ਕਲਰ ਵੀ ਬਹੁਤ ਪਿਆਰਾ ਕਲਰ ਹੈ ਜੀ। ਤੇ ਨੀਚੇ ਘੇਰੇ ਤੇ ਵਰਕ ਕੀਤਾ ਹੋਇਆ ਜੀ, ਫਲਾਵਰ ਬਣਿਆ ਹੋਇਆ। ਇਹ ਸ਼ਰਟ ਦਾ ਪ੍ਰਿੰਟ ਹੈ ਜੀ ਤੇ ਲਾਈਨਿੰਗ ਦੇ ਵਿੱਚ ਇਹਦੀ ਬਾਟਮ ਹੈ ਜੀ। ਬਾਟਮ ਦਾ ਪ੍ਰਿੰਟ ਵੀ ਬਹੁਤ ਸੋਹਣਾ ਹੈ ਜੀ, ਕਲਰ ਬਹੁਤ ਪਿਆਰਾ, ਕੰਟਰਾਸਟ ਬਹੁਤ ਹੀ ਵਧੀਆ ਕੰਟਰਾਸਟ ਹੈ ਜੀ। ਤੇ ਕਾਟਨ ਦਾ ਦੁਪੱਟਾ ਹੈ ਜੀ, ਕਾਟਨ ਦਾ ਦੁਪੱਟਾ, ਬਾਰਡਰ ਫੋਰ ਸਾਈਡ ਤੇ ਸੈਂਟਰ ਦੇ ਵਿੱਚ ਵੀ ਫਲਾਵਰ ਪਾਏ ਹੋਏ ਨੇ ਜੀ। ਇਹਦੇ ਤੇ ਵੀ ਵਰਕ ਕੀਤਾ ਹੋਇਆ ਜੀ, ਮਸ਼ੀਨੀ ਵਰਕ। ਪ੍ਰਾਈਸ ਸੇਮ ਰਹੇਗਾ ਜੀ ਗਿਆਰਾਂ ਸੌ। ਨੈਕ ਤੇ ਵਰਕ ਕੀਤਾ ਹੋਇਆ, ਸਾਈਡਾਂ ਦੇ ਵਿੱਚ ਫਲਾਵਰ ਆਉਣਗੇ ਜੀ ਤੇ ਇੱਕ ਸੈਂਟਰ ਦੇ ਵਿੱਚ ਘੇਰੇ ਦੇ ਵਿੱਚ ਫਲਾਵਰ ਆਏਗਾ ਜੀ। ਇਹ ਵੀ ਕਲਰ ਬਹੁਤ ਸੋਹਣਾ ਹੈ ਜੀ। ਤੇ ਇਹਦੇ ਨਾਲ ਵੀ ਜ਼ਿਗਜ਼ੈਗ ਵਾਲੀ ਬਾਟਮ ਹੈ ਜੀ, ਦੇਖੋ ਇਹ ਬਾਟਮ ਹੈ ਜੀ। ਇਹ ਵੀ ਕਲਰ ਬਹੁਤ ਸੋਹਣਾ ਹੈ ਜੀ ਤੇ ਕਾਟਨ ਦਾ ਦੁਪੱਟਾ ਹੈ ਜੀ। ਬਹੁਤ ਸੋਹਣਾ ਪ੍ਰਿੰਟਡ ਦੁਪੱਟਾ ਹੈ ਜੀ ਕਾਟਨ ਦਾ, ਫਲਾਵਰਾਂ ਵਾਲਾ ਡਿਜ਼ਾਈਨ ਹੈ ਦੁਪੱਟੇ ਦੇ ਵਿੱਚ।
ਮਹਿੰਦੀ ਗ੍ਰੀਨ ਕਲਰ, ਇਹ ਛੋਟੇ ਪ੍ਰਿੰਟ ਦੇ ਵਿੱਚ ਹੈ ਜੀ ਸੂਟ। ਨੈਕ ਤੇ ਵਰਕ ਤੇ ਨੀਚੇ ਘੇਰੇ ਤੇ ਪੱਟੀ, ਤੇ ਇਹਦੇ ਨਾਲ ਵੀ ਜਿਗ ਜ਼ੈਗ ਦੇ ਵਿੱਚ ਬਾਟਮ ਹੈ ਜੀ। ਇਹ ਬਾਟਮ ਰਹੇਗੀ ਜੀ। ਤੇ ਕਾਟਨ ਦਾ ਦੁਪੱਟਾ ਹੈ ਜੀ। ਕਾਟਨ ਦਾ ਦੁਪੱਟਾ, ਬਹੁਤ ਸੋਹਣਾ ਪ੍ਰਿੰਟਡ ਦੁਪੱਟਾ ਹੈ ਜੀ। ਇਹਦੇ ਵਿੱਚ ਦੋ ਤਿੰਨ ਕਲਰ ਮਿਲ ਜਾਣਗੇ ਜੀ। ਮੈਰੂਨ ਕਲਰ ਹੈ ਜੀ, ਇਹ ਵੀ ਕਲਰ ਠੀਕ ਹੈ ਜੀ, ਸੋਹਣਾ, ਤੇ ਕਾਟਨ ਦਾ ਦੁਪੱਟਾ ਹੈ ਜੀ। ਹਾਂਜੀ, ਇਹ ਡਿਜ਼ਾਈਨ ਹੈ ਛੋਟੇ ਪ੍ਰਿੰਟ ਦੇ ਵਿੱਚ, ਨੈਕ ਤੇ ਇਦਾਂ ਪੈਚ ਵਰਕ ਲੱਗਿਆ ਹੋਇਆ ਜੀ ਤੇ ਪ੍ਰਿੰਟ ਇਦਾਂ ਰਹੇਗਾ ਜੀ ਸਾਰੇ ਸੂਟ ਦੇ ਵਿੱਚ। ਤੇ ਨੀਚੇ ਘੇਰੇ ਤੇ ਪੱਟੀ ਲੱਗੀ ਹੋਈ ਹੈ ਜੀ। ਸਕਿਨ ਤੇ ਬਲੈਕ ਦਾ ਕੰਬੀਨੇਸ਼ਨ ਹੈ ਜੀ, ਬਹੁਤ ਸੋਹਣਾ। ਤੇ ਇਹਦੇ ਨਾਲ ਹੀ ਜਿਗ ਜ਼ੈਗ ਦੇ ਵਿੱਚ ਬਲੈਕ ਕਲਰ ਦੇ ਵਿੱਚ ਬਾਟਮ ਹੈ ਜੀ। ਇਹ ਵੀ ਕੰਟਰਾਸਟ ਬਹੁਤ ਸੋਹਣਾ ਹੈ ਜੀ। ਤੇ ਕਾਟਨ ਦਾ ਦੁਪੱਟਾ ਹੈ ਜੀ, ਬਹੁਤ ਸੋਹਣਾ ਪ੍ਰਿੰਟ ਹੈ ਦੁਪੱਟੇ ਦਾ, ਕਾਟਨ ਦਾ ਦੁਪੱਟਾ ਹੈ ਜੀ ਪ੍ਰਿੰਟਡ। ਹਾਂਜੀ, ਆਫ ਵਾਈਟ ਕਲਰ ਤੇ ਪਿੰਕ ਦਾ ਕੰਬੀਨੇਸ਼ਨ, ਇਹ ਵੀ ਪ੍ਰਿੰਟ ਬਹੁਤ ਸੋਹਣਾ ਜੀ, ਛੋਟੇ ਫਲਾਵਰਾਂ ਦੇ ਵਿੱਚ ਪ੍ਰਿੰਟ ਹੈ। ਨੈਕ ਤੇ ਪੱਟੀ ਬਣੀ ਹੋਈ ਹੈ ਜੀ, ਨੀਚੇ ਘੇਰੇ ਤੇ ਵੀ, ਤੇ ਇਹਦੇ ਨਾਲ ਪ੍ਰਿੰਟਡ ਬਾਟਮ ਹੈ ਜੀ। ਇਹ ਬਾਟਮ ਦਾ ਸਟੱਫ ਹੈ ਜੀ ਪ੍ਰਿੰਟਡ, ਫਲਾਵਰਾਂ ਵਾਲਾ ਦੁਪੱਟਾ ਹੈ ਜੀ, ਬਹੁਤ ਸੋਹਣਾ ਕਾਟਨ ਦਾ। ਇਹ ਵੀ ਸੂਟ ਬਹੁਤ ਪਿਆਰਾ ਜੀ, ਡਿਜ਼ਾਈਨ ਵੀ ਬਹੁਤ ਸੋਹਣਾ ਹੈ ਜੀ। ਹਾਂਜੀ, ਬਲੂ ਕਲਰ, ਨੈਕ ਤੇ ਡਿਜ਼ਾਈਨਿੰਗ ਵਰਕ ਨਾਲ ਕੀਤੀ ਹੋਈ ਹੈ ਜੀ ਤੇ ਨੀਚੇ ਘੇਰੇ ਤੇ ਪੱਟੀ, ਤੇ ਇਹਦੇ ਨਾਲ ਜਿਗ ਜ਼ੈਗ ਦੇ ਵਿੱਚ ਬਾਟਮ ਹੈ ਜੀ ਪ੍ਰਿੰਟਡ।
ਤੇ ਕਾਟਨ ਦਾ ਦੁਪੱਟਾ ਹੈ ਜੀ, ਬਹੁਤ ਸੋਹਣਾ ਫਲਾਵਰ ਵਾਲਾ ਦੁਪੱਟਾ ਹੈ ਕਾਟਨ। ਇਹ ਵੀ ਕਲਰ ਬਹੁਤ ਪਿਆਰਾ ਹੈ ਜੀ, ਡਿਜ਼ਾਈਨ ਵੀ ਬਹੁਤ ਸੋਹਣਾ ਜੀ ਇਹਦਾ। ਹਾਂਜੀ, ਗ੍ਰੇ ਕਲਰ ਜੋ ਤੁਹਾਨੂੰ ਨੀਚੇ ਦਿਖਾਇਆ ਜੀ ਬਲੂ ਕਲਰ, ਉਹਦੇ ਵਿੱਚ ਕਲਰ ਹੈ ਜੀ। ਇਹ ਵਰਕ ਹੈ ਕੀਤਾ ਹੋਇਆ ਫਰੰਟ ਦੇ ਉੱਤੇ ਤੇ ਇਹਦੇ ਨਾਲ ਇਦਾਂ ਜਿਗਜ਼ੈਗ ਦੇ ਵਿੱਚ ਬਾਟਮ ਹੈ ਜੀ। ਪਲਾਜ਼ੋ ਬਣਵਾ ਸਕਦੇ ਹੋ ਤੁਸੀਂ, ਬਾਟਮ ਬਣਵਾ ਸਕਦੇ ਹੋ, ਉਹ ਤੁਹਾਡੀ ਆਪਣੀ ਚੋਇਸ ਹੈ। ਪਰ ਡਿਜ਼ਾਈਨਿੰਗ ਬਹੁਤ ਸੋਹਣੀ ਹੈ ਜੀ, ਰੇਟ ਦੇ ਮੁਤਾਬਕ ਬਹੁਤ ਸੋਹਣੀ ਡਿਜ਼ਾਈਨਿੰਗ ਹੈ ਸੂਟਾਂ ਦੀ। ਡਿਜ਼ਾਈਨਰ ਦੁਪੱਟਾ ਜੀ ਕਾਟਨ ਦਾ, ਗ੍ਰੀਨ ਕਲਰ, ਇਹ ਵੀ ਡਿਜ਼ਾਈਨ ਬਹੁਤ ਸੋਹਣਾ ਹੈ ਜੀ, ਛੋਟੇ ਪ੍ਰਿੰਟ ਦੇ ਵਿੱਚ ਹੈ ਜੀ, ਵਿੱਚ ਵਰਕ ਵਾਲੀ ਪੱਟੀ ਲੱਗੀ ਹੋਈ ਹੈ ਜੀ ਘੇਰੇ ਦੇ ਉੱਤੇ। ਤੇ ਇਹਦੇ ਨਾਲ ਬਾਟਮ ਹੈ ਜੀ ਲਾਈਨਿੰਗ ਦੇ ਵਿੱਚ, ਜਿਵੇਂ ਬਾਟਮ ਦਾ ਤੇ ਇਹਦੇ ਨਾਲ ਪ੍ਰਿੰਟਡ ਬਾਟਮ ਹੈ ਜੀ। ਜਿਵੇਂ ਬਾਟਮ ਦਾ ਸਟੱਫ ਜਿਵੇਂ ਤੁਸੀਂ ਬਾਜੂ ਤੇ ਕੋਈ ਡਿਜ਼ਾਈਨ ਬਣਾਉਣਾ ਚਾਹੁੰਦੇ ਹੋ, ਉਹ ਬਣ ਜਾਏਗਾ ਜੀ। ਬਹੁਤ ਸੋਹਣਾ ਬਣ ਕੇ ਰੈਡੀ ਹੋਣਗੇ ਜੀ ਸੂਟ। ਬਹੁਤ ਸੋਹਣਾ ਪ੍ਰਿੰਟਡ ਦੁਪੱਟਾ ਹੈ ਜੀ ਕਾਟਨ ਦਾ, ਬਹੁਤ ਹੀ ਸੋਹਣਾ ਪ੍ਰਿੰਟ ਹੈ ਜੀ। ਫੋਰ ਸਾਈਡ ਬਾਰਡਰ ਬਣਿਆ ਹੋਇਆ ਤੇ ਸੈਂਟਰ ਦੇ ਵਿੱਚ ਵੀ ਬਹੁਤ ਸੋਹਣਾ ਪ੍ਰਿੰਟ ਹੈ ਜੀ। ਕਲਰ ਵੀ ਬਹੁਤ ਪਿਆਰਾ ਹੈ ਜੀ, ਗਰਮੀਆਂ ਦੇ ਸਪੈਸ਼ਲ ਕਲਰ ਹੈ ਜੀ, ਠੰਡੇ ਠੰਡੇ ਸੂਟ ਹੈ ਗਰਮੀਆਂ ਦੇ। ਠੀਕ ਹੈ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਅਗਲੀ ਵੀਡੀਓ ਵਿੱਚ ਫਿਰ ਮਿਲਦੇ ਹਾਂ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।